ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਤਾਂ ਸਵਾਗਤ ਹੈ ਜੀ ਬਹੁਤ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਤਰਨਤਾਰਨ ਦੀ ਚੋਣ ਨੇ ਤਾਂ ਉਹਨਾਂ ਖਾਸੀ ਸਪੀਡ ਫੜ ਲਈ ਹੈ। ਕੱਲ੍ਹ ਦੇ ਦਿਨ ਦੇ ਵਿੱਚ ਹੀ ਦੋ ਦੋ ਰੋਡ ਸ਼ੋਅ ਹੋ ਗਏ ਨੇ ਔਰ ਦੋ ਕੈਂਡੀਡੇਟ ਨੇ ਨਾਮਜ਼ਦਗੀ ਜਿਹੜੇ ਕਾਗਜ਼ ਨੇ ਉਹ ਵੀ ਭਰਤੇ ਨੇ।
ਲਗਨ ਦੇਖੋ, ਹੁਣ ਕਿਉਂਕਿ ਸਮਾਂ ਵੀ ਬੜਾ ਨੇੜੇ ਆ ਰਿਹਾ ਨਾ, ਜਿੱਦਾਂ ਕਾਂਗਰਸ ਤੇ ਅਕਾਲੀ ਦਲ ਦੇ ਦੋਨਾਂ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀਆਂ ਦਾਖਲ ਕਰਤੀਆਂ ਔਰ ਦੋਵਾਂ ਹੀ ਧਿਰਾਂ ਵੱਲੋਂ ਕੱਲ੍ਹ ਉੱਥੇ ਰੋਡ ਸ਼ੋਅ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ। ਤੇ ਦੋਵੇਂ ਹੀ ਧਿਰਾਂ, ਜਿਵੇਂ ਕਹਿ ਲਓ ਰਵਾਇਤੀ ਪਾਰਟੀਆਂ ਨੇ, ਪੁਰਾਣੀਆਂ ਪਾਰਟੀਆਂ ਨੇ, ਵੱਡੀਆਂ ਧਿਰਾਂ ਨੇ, ਔਰ ਵੈਸੇ ਵੀ ਕਹਿ ਲਓ ਬਾਦਲ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਬੜੇ ਵੱਡੇ ਧਨਾਢ ਨੇ ਔਰ ਹਰ ਹਰਬਾ ਜਰਬਾ ਬੜੇ ਵਾਰੀ ਗੱਲ ਕਰ ਚੁੱਕੇ ਆ।
ਜੀ।
ਅਕਾਲੀ ਦਲ ਵੀ ਕੋਈ ਨਾ ਕੋਈ ਪੱਤਾ ਖੇਡ ਕੇ ਆ ਨਾ, ਭਾਰੂ ਪੈਣ ਦੇ ਚੱਕਰ 'ਚ ਤਾਂ ਹੈਗਾ। ਤੇ ਕਾਂਗਰਸ ਪਾਰਟੀ ਦੇ ਵੀ ਕੱਲ੍ਹ ਉੱਥੇ ਮੈਂ ਸੁਣ ਰਿਹਾ ਸੀਗਾ, ਚਰਨਜੀਤ ਸਿੰਘ ਚੰਨੀ ਨੇ ਵੀ ਹਾਜ਼ਰੀ ਲਾਤੀ ਹੈ। ਤੇ ਦੂਜੇ ਪਾਸੇ ਜਿਹੜੇ ਰੋਡ ਸ਼ੋਅ ਹੁੰਦਾ ਹੈ ਲੇਕਿਨ ਕਿਉਂਕਿ ਦੇਖੋ ਇਹ ਜਿਹੜੀ ਜ਼ਿਮਨੀ ਚੋਣ ਹੁੰਦੀ ਹੈ, ਇਹ 'ਚ ਤਾਂ ਫਿਰ ਇਕੱਲੇ ਹਲਕੇ ਵਾਲੇ ਨਹੀਂ ਹੁੰਦੇ, ਬਾਹਰੋਂ ਵੀ ਬੁਲਾ ਲੈਂਦੇ ਹੁੰਦੇ ਆ ਨਾ।
ਜੀ।
ਜੋਗਿੰਦਰ ਜੀ, ਤੁਸੀਂ ਜਿਹੜੇ ਹਰਬਾ ਜਰਬਾ ਦੀ ਗੱਲ ਕੀਤੀ ਆ ਨਾ, ਉਹ ਮੈਨੂੰ ਲੱਗਦਾ ਅੱਜ ਦੇ ਟਾਈਮ ਜਿਹੜਾ ਸਭ ਤੋਂ ਵੱਡਾ ਹਰਬਾ ਜਰਬਾ ਵਰਤਦੀ ਆ ਜਿਹੜੀ ਪਾਰਟੀਆਂ, ਉਹ ਸਭ ਤੋਂ ਵੱਡਾ ਤਾਂ IT cell ਵਾਲਾ ਹੀ ਹੈ।
ਹਾਂ ਹਾਂ, ਇਹ ਤਾਂ ਕਮਾਲ ਹੈ।
ਉਹ IT cell ਐਸੀ ਝੜੀ ਘੁਮਾਉਂਦੇ ਆ, ਉਹ ਤਾਂ ਸੋਸ਼ਲ ਮੀਡੀਆ ਤੇ ਲੱਗਦਾ ਵੀ ਆਹ ਕੈਂਡੀਡੇਟ ਆ ਤਾਂ ਜਿੱਤਿਆ ਹੀ ਹੈ ਤਾਂ।
ਦੇਖੋ ਲਗਨ, ਆਹ ਤੁਸੀਂ ਸਹੀ ਗੱਲ ਕੀਤੀ ਹੈ, ਕਿਉਂਕਿ ਮਤਲਬ ਇੱਕ ਮੈਂ ਗੱਲ ਕਰਨ ਲੱਗਿਆ ਸੀ ਨਾ ਵੀ ਜਿਹੜੀ ਵੀ ਹਰੇਕ ਪਾਰਟੀ ਨੂੰ ਹੁੰਦਾ ਵੀ ਉੱਥੇ ਰੈਲੀ 'ਚ ਵੱਡਾ ਇਕੱਠ ਦਿਖਾ ਦਈਏ, ਰੋਡ ਸ਼ੋਅ 'ਚ ਵੱਡਾ ਇਕੱਠ ਦਿਖਾ ਦਈਏ, ਫਿਰ ਉਹਨੂੰ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾ ਕੇ ਫਿਰ ਜਿਹੜਾ ਬੈਠਾ IT cell ਉਹ ਫਿਰ ਜਿਉਂ ਮੋਹਰਾਂ ਲਾਉਣ ਲੱਗਦਾ ਉੱਤੇ ਵੀ ਪੱਕੀ ਜੀ ਸਾਡੀ ਸੀਟ ਤਾਂ ਹੁਣ ਪੱਕੀ ਹੋ ਗਈ ਹੈ, ਕਾਗਜ਼ ਭਰਨ ਤੋਂ ਪਹਿਲਾਂ ਜਾਂ ਨਾਮਜ਼ਦਗੀ ਦਾਖਲ ਕਰਨ ਤੋਂ ਪਹਿਲਾਂ ਹੀ, ਜਾਂ ਉੱਤੇ ਉਹ ਪਾਸ ਹੁੰਦੀ ਹੈ ਨਾਮਜ਼ਦਗੀ ਕਿ ਨਹੀਂ, ਉਹ ਤੋਂ ਪਹਿਲਾਂ ਹੀ ਦਾਅਵੇਦਾਰੀਆਂ ਠੋਕਣ ਲੱਗ ਜਾਂਦੇ ਆ। ਹੁਣ ਵੀ ਤੁਸੀਂ ਕੋਈ ਵੀ ਚਰਚਾ ਕਰ ਲਓ, ਕੋਈ ਖਬਰ ਲਾ ਲਓ ਜਾਂ ਕਿਸੇ ਇੱਕ ਧਿਰ ਦੀ ਗੱਲ ਕਰਕੇ ਦੇਖ ਲਓ, ਦੂਜੀ ਧਿਰਾਂ ਵਾਲੇ ਤੁਹਾਨੂੰ ਮਤਲਬ ਜਿਹੜੇ IT cell ਇਹੋ ਜਿਹਾ ਘੇਰਦੇ ਆ, ਬੰਦਾ ਮੁੜ ਕੇ ਮੂੰਹ ਨਹੀਂ ਕਰਦਾ ਉਧਰ ਨੂੰ।
ਔਰ ਬਿਲਕੁਲ।
ਜਿਹੜਾ IT ਸੈੱਲਾਂ ਦਾ ਰੋਲ ਆ ਉਹ ਸਭ ਤੋਂ ਵੱਡਾ ਹਰਬਾ ਜਰਬਾ ਹੀ ਆ, ਤੁਸੀਂ ਗੱਲ ਸਹੀ ਕਰਤੀ ਹੈ।
ਵਾਕਈ।
ਔਰ ਉਹ ਆਪਣੇ ਕੈਂਡੀਡੇਟ ਨੂੰ ਜਾਂ ਆਪਣੀ ਪਾਰਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਹੱਕ 'ਚ ਜਿਹੜਾ ਲੋਕਾਂ ਨੂੰ ਇੱਕ ਗੁੰਮਰਾਹ ਕਰਨਾ ਹੀ ਹੁੰਦਾ ਨਾ ਅਸਲ 'ਚ ਤਾਂ।
ਬਿਲਕੁਲ ਗੁੰਮਰਾਹੀ ਹੈ ਸਰ। ਉਹ ਵੀਡੀਓ ਦੇ ਵਿੱਚ ਵੀ ਦਿਖਾਉਂਦੇ ਤਾਂ ਇਦਾਂ ਨੇ, ਭਾਵੇਂ ਬੰਦੇ ਤਾਂ ਪਿੱਛੇ 10 ਹੀ ਹੋਣ, ਦਿਖਾਣਗੇ ਵੀ ਖੜੇ ਤਾਂ 100 ਨੇ। ਉਹ ਇਧਰੋਂ ਘੁਮਾ ਤੇ ਉਧਰੋਂ ਘੁਮਾ ਤੇ ਲਾ ਕੇ ਗਾਣੇ 'ਚ ਨਾ, ਉਹ ਹੁੰਦਾ ਤਾਂ ਲੀਡਰ ਆ, ਬਣਾ ਨੂੰ ਦਿੰਦੇ ਵੀ ਕੋਈ ਫਿਲਮ ਦਾ ਹੀਰੋ ਹੁੰਦਾ। ਤਾਂ ਇਸ ਤਰ੍ਹਾਂ ਦੇ ਮਤਲਬ ਮਾਹੌਲ ਬਣਾਉਂਦੇ ਆ ਲੋਕ।
ਦੇਖੋ, ਜਿਹੜੀਆਂ ਰੀਲਾਂ ਬਣਦੀਆਂ ਨਾ, ਉਹਨਾਂ 'ਚ ਤਾਂ ਬੜਾ ਕਮਾਲ ਦੇ ਦ੍ਰਿਸ਼ ਪੇਸ਼ ਕਰ ਦਿੰਦੇ ਆ। ਔਰ ਇਹ ਜਿਹੜੀ ਮੈਂ ਗੱਲ ਕਰਨ ਲੱਗਿਆ ਸੀ ਵੀ ਝੂਠੀ ਇਨਫੋਰਮੇਸ਼ਨ ਜਾਂ ਬੇਭਰੋਸਗੀ ਵਾਲੀ, ਦੇਖੋ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਆ ਉਹ ਬੜਾ, ਪਿਛਲੀਆਂ ਇਲੈਕਸ਼ਨਾਂ 'ਚ ਦੇਖ ਲਈਏ ਤਾਂ ਸਰਕਾਰਾਂ ਪਲਟਤੀਆਂ ਸੋਸ਼ਲ ਮੀਡੀਆ ਨੇ, ਪਰ ਹੁਣ ਲੋਕਾਂ ਨੂੰ ਨਾ, ਬਹੁਤ ਲੋਕਾਂ ਨੂੰ ਗਿਆਨ ਵੀ ਹੋ ਗਿਆ ਵੀ ਸੋਸ਼ਲ ਮੀਡੀਆ ਤੇ ਜਿਹੜਾ ਕੁਝ ਸਾਰਾ ਕੁਝ ਪਰੋਸਿਆ ਜਾ ਰਿਹਾ ਉਹ ਸੱਚ ਨਹੀਂ ਹੈਗਾ
ਜੀ।
ਫਿਰ ਮਤਲਬ ਜਿਹੜਾ ਪ੍ਰਿੰਟ ਮੀਡੀਆ ਲਾ ਲਓ ਜਾਂ ਇਲੈਕਟ੍ਰੋਨਿਕ ਮੀਡੀਆ ਲਾ ਲਓ, ਖੈਰ ਬਹੁਤੇ ਥਾਵਾਂ ਤੇ ਤਾਂ ਇਹ ਵੀ ਇਲੈਕਟ੍ਰੋਨਿਕ ਮੀਡੀਆ ਵੀ ਆਪਣਾ ਗਵਾ ਚੁੱਕਿਆ ਆਪਦੀ ਭਰੋਸੇਯੋਗਤਾ, ਪਰ ਫਿਰ ਵੀ ਜਿਹੜੇ ਨਾ ਅਖਬਾਰਾਂ ਦੀ ਲਾ ਲਓ ਜਾਂ ਹੋਰ ਇੱਕ ਹੈਗਾ ਵੀ ਸਟੈਂਡ ਕੁਛ ਕਿਸੇ ਨਾ ਕਿਸੇ ਰੂਪ 'ਚ ਨਾ, ਜਿਹੜੀ ਪ੍ਰਿੰਟ ਨਿਊਜ਼ ਆ ਲੋਕ ਉੱਤੇ ਵਿਸ਼ਵਾਸ ਕਰਦੇ ਆ। ਤੁਸੀਂ ਬੜਾ ਜਿੰਨਾ ਮਰਜ਼ੀ ਕੁਛ ਸੁਣੀ ਚੱਲੋ, ਦੇਖੀ ਚੱਲੋ, ਜਿੰਨਾ ਚਿਰ ਤੁਸੀਂ ਸਵੇਰੇ ਅਖਬਾਰ 'ਚ ਨਹੀਂ ਨਾ ਪੜ੍ਹ ਲੈਂਦੇ, ਥੋੜ੍ਹੇ ਜਿਹੇ ਤੁਹਾਨੂੰ ਬੇਯਕੀਨੀ ਜਿਹੀ ਹੋਈ ਰਹਿੰਦੀ ਹੈ। ਇਹ ਦੇਖਿਓ ਵੀ ਜਦੋਂ ਅਖਬਾਰ ਦੀ ਖਬਰ ਆ ਨਾ, ਫਿਰ ਪੱਕੀ ਮੋਹਰ ਲੱਗ ਜਾਂਦੀ ਹੈ, ਕਿਉਂਕਿ ਦੇਖੋ ਅਸਲ 'ਚ ਨਾ ਵਿਊਜ਼ ਦੇ ਚੱਕਰ 'ਚ ਬਹੁਤਾ ਕੁਛ ਜਿਹੜਾ ਨਾ ਉਹ ਪਰੋਸਿਆ ਜਾਣ ਲੱਗ ਗਿਆ, ਝੂਠ ਸੱਚ ਇੱਧਰਲਾ ਉੱਧਰਲਾ, ਹੈ ਨਾ। ਤੁਸੀਂ ਦੇਖੀਏ ਪਿਛਲੇ ਦਿਨਾਂ 'ਚ ਜਵੰਦੇ ਦੀ ਮੌਤ ਤੇ ਜਾਂ ਉਹਦੇ ਸੰਸਕਾਰ ਤੇ ਕਿੱਦਾਂ ਦਾ ਮਤਲਬ ਖਿਲਾਰਾ ਪਾਇਆ ਸੋਸ਼ਲ ਮੀਡੀਆ ਤੇ, ਹੈ ਨਾ, ਜਿਹੜੇ ਨਵੇਂ ਆਏ ਪੱਤਰਕਾਰ, ਹਰ ਬੰਦੇ ਨੇ ਅੱਜ ਕੱਲ੍ਹ ਤਾਂ ਫੋਨ ਫੜਿਆ ਹੋਇਆ ਹੱਥ 'ਚ ਤੇ ਉਹ ਪੱਤਰਕਾਰ ਹੈ।
ਜੀ
ਬਿਲਕੁਲ ਜੋਗਿੰਦਰ, ਤੁਸੀਂ ਹਲੇ ਜ਼ਿਕਰ ਵੀ ਕੀਤਾ ਔਰ ਇਸ ਤੇ ਚੋਣਾਂ ਦੇ ਵਿੱਚ ਇਹ ਗੱਲ ਬੜੀ ਅਹਿਮ ਬਣਦੀ ਹੈ ਕਿ ਆਪਾਂ ਜਾਣਦੇ ਹਾਂ ਵੀ ਕਈ ਮੀਡੀਆ ਹਾਊਸ ਤੇ ਪੇਡ ਨਿਊਜ਼ ਦੇ ਦੋਸ਼ ਬਹੁਤ ਲੱਗਦੇ ਨੇ, ਔਰ ਇਹ ਗੱਲ ਜਾਇਜ਼ ਵੀ ਹੈ ਕਿਤੇ ਨਾ ਕਿਤੇ ਵੀ ਕੁਝ ਪਰਸੈਂਟ ਐਸੇ ਮੀਡੀਆ ਹਾਊਸ ਨੇ ਜਾਂ ਕੁਝ ਆਪਾਂ ਪੱਤਰਕਾਰ ਕਹਿ ਸਕਦੇ ਹਾਂ ਵੀ ਜੋ ਵਾਕਈ ਜਿਹੜਾ ਇੱਕ ਪਾਰਟੀ ਜਾਂ ਇੱਕ ਕੈਂਡੀਡੇਟ ਦੀ ਚੋਣ ਹੀ ਲੜਨ ਲੱਗ ਜਾਂਦੇ ਆ, ਮਤਲਬ ਉਹਦੇ ਹੱਕ ਦੀ ਨਿਊਜ਼ ਦਿਖਾਣਾ, ਪੇਡ ਨਿਊਜ਼ ਸਿੱਧੇ ਤੌਰ ਤੇ, ਔਰ ਇਸ ਤੇ ਦੋਸ਼ ਵੀ ਬਹੁਤ ਲੱਗਦੇ ਨੇ। ਕਈ ਆਪਾਂ ਚੀਜ਼ਾਂ ਦੇਖੀਆਂ ਵੀ ਨੇ ਇਸ ਦੇ ਉੱਤੇ।
ਦੇਖੋ ਲਗਨ, ਇਹ ਜਿਹੜਾ ਪੇਡ ਨਿਊਜ਼ ਦਾ ਮੁੱਦਾ ਤਾਂ ਪਿਛਲੇ ਸਮੇਂ 'ਚ ਇਹ ਤਾਂ ਮਤਲਬ ਦੇਸ਼ ਦੀ ਸਿਖਰਲੀ ਪਾਰਲੀਮੈਂਟ ਤੱਕ ਵੀ ਉੱਠ ਚੁੱਕਿਆ, ਇਕੱਲੇ ਦੋਸ਼ ਹੀ ਨਹੀਂ ਲੱਗਦੇ, ਇਹ ਤਾਂ ਸਾਬਤ ਵੀ ਹੋ ਚੁੱਕਿਆ। ਔਰ ਇਹ ਪੰਜਾਬ 'ਚ ਵੀ ਬੜਾ ਰਿਹਾ ਲਗਨ ਪਿਛਲੇ ਸਮੇਂ 'ਚ ਨਾ। ਹੁਣ ਤਾਂ ਭਾਵੇਂ ਚਲੋ ਪ੍ਰਿੰਟ ਮੀਡੀਆ ਦਾ ਬੜਾ ਵੱਡਾ ਘੱਟ ਰੋਲ ਰਹਿ ਗਿਆ, ਕਿਸੇ ਵੇਲੇ ਬੜਾ ਵੱਡਾ ਰੋਲ ਹੁੰਦਾ ਸੀ ਪ੍ਰਿੰਟ ਮੀਡੀਆ ਦਾ ਵੀ ਚੋਣਾਂ 'ਚ, ਹੁਣ ਵੀ ਹੈਗਾ, ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਖੈਰ ਉਹ ਉਸ ਰੂਪ 'ਚ ਹੁਣ ਬਹੁਤਾ ਜਿਹੜੀ ਨਵੀਂ ਜਵਾਨੀ ਹੈ ਜਾਂ ਨਵੀਂ ਪੀੜ੍ਹੀ ਆ, ਉਹ ਤਾਂ ਬਹੁਤੀ ਜਿਹੜੀ ਆ ਫੋਨ ਦੀ ਸਕਰੀਨ ਨਾਲ ਹੀ ਜੁੜੀ ਹੋਈ ਹੈ, ਉਹ ਘੱਟ ਪੜ੍ਹਦੇ ਆ ਅਖਬਾਰਾਂ ਦਾ। ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਪੇਡ ਨਿਊਜ਼ ਦੀ, ਇਹ ਤਾਂ ਹੁੰਦਾ ਰਿਹਾ ਜੀ। ਬੜੇ ਪੰਜਾਬ ਦੇ ਵੀ ਜਿਹੜੇ ਨਾਮੀ ਅਖਬਾਰ ਹੈ, ਉਹ ਬੜਾ ਸਿੱਧੇ ਰੂਪ 'ਚ ਹੀ ਇਹ ਹੁੰਦਾ ਹੈ ਵੀ ਇੰਨੀ ਜਗ੍ਹਾ ਖਰੀਦੋਗੇ ਤਾਂ ਇੰਨੀ ਤੁਹਾਨੂੰ ਖਬਰ ਲਈ ਮਿਲੂਗੀ। ਤੇ ਬਹੁਤਾ ਕੁਝ ਤਾਂ ਲੋਕਾਂ ਨੂੰ ਜਿਹੜਾ ਪਰੋਸਿਆ ਜਾਂਦਾ ਹੁੰਦਾ, ਉਹ ਸਾਰੇ ਸਾਰੇ ਪੇਜ ਪੇਡ ਹੀ ਹੁੰਦੇ ਸੀ। ਪਰ ਇੱਕ ਗੱਲ ਮੈਂ ਲਗਨ ਕਹਿ ਸਕਦਾ ਬੜੇ ਭਰੋਸੇ ਨਾਲ, ਕਿਉਂਕਿ ਮੈਂ ਲੰਬਾ ਸਮਾਂ ਅਜੀਤ ਅਖਬਾਰ 'ਚ ਕੰਮ ਕੀਤਾ
ਜੀ।
ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹ ਪਹਿਲਾਂ ਮੀਟਿੰਗ ਕਰਕੇ ਸਪਸ਼ਟ ਕਰ ਦਿੰਦੇ ਹੁੰਦੇ ਸੀ ਵੀ ਕੋਈ ਵੀ ਪੇਡ ਨਿਊਜ਼ ਕੀ, ਇੱਥੋਂ ਤੱਕ ਕਹਿ ਦਿੰਦੇ ਹੁੰਦੇ ਸੀ, ਲਗਨ ਤੁਸੀਂ ਹੈਰਾਨ ਹੋਵੋਗੇ, ਕਿਉਂਕਿ ਮੈਂ ਦਫ਼ਤਰ ਇੰਚਾਰਜ ਰਿਹਾ, ਵੀ ਸਾਰੇ ਪੱਤਰਕਾਰਾਂ ਦੀ ਮੀਟਿੰਗ ਬੁਲਾ ਕੇ ਵੀ ਕਹਿ ਦਿਓ ਵੀ ਪੇਡ ਨਿਊਜ਼ ਜਾਂ ਕੋਈ ਹੋਰ, ਈਵਨ ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਹੁੰਦੇ ਵੀ ਤੁਸੀਂ ਇਲੈਕਸ਼ਨ ਮਹੀਨਾ ਜਾਂ 20 ਦਿਨ ਹੈਗੀ ਇਲੈਕਸ਼ਨ ਜਾਂ ਡੇਢ ਮਹੀਨਾ, ਵੀ ਕੋਈ ਨਾ ਇਸ਼ਤਿਹਾਰ ਹੀ ਲਾਉਣੇ ਆ, ਤੁਸੀਂ ਇਸ਼ਤਿਹਾਰ ਵੀ ਪੋਲੀਟੀਕਲ ਕਿਸੇ ਪਾਰਟੀ ਤੋਂ ਨਾ ਹੀ ਲਓ ਓਨੇ ਦਿਨ। ਇਹ ਸੱਚ ਹੈ, ਮਤਲਬ ਇਹ ਬੜੀ ਵੱਡੀ ਗੱਲ ਆ। ਔਰ ਦੂਸਰੇ ਪਾਸੇ ਹੁਣ ਮਤਲਬ ਦੇਖੋ, ਟ੍ਰਿਬਿਊਨ ਤਾਂ ਇੱਕ ਟਰਸਟ ਦਾ ਅਦਾਰਾ, ਉਹ ਤਾਂ ਖੈਰ ਉਹ ਤਾਂ ਇਸ ਪੇਡ ਨਿਊਜ਼ ਤੋਂ ਬਚਿਆ ਹੀ ਰਿਹਾ, ਪਰ ਕਈ ਹੈਗੇ ਅਦਾਰੇ ਜਿਨ੍ਹਾਂ ਨੇ ਬੜੇ ਹੱਥ ਰੰਗੇ ਆ,
ਵਾਕਈ
ਮੋਟੀਆਂ ਕਮਾਈਆਂ ਵੀ ਕੀਤੀਆਂ ਨੇ, ਔਰ ਸਿੱਧੇ ਸੌਦੇਬਾਜ਼ੀਆਂ ਵੀ ਹੁੰਦੀਆਂ ਰਹੀਆਂ ਨੇ ਦਫ਼ਤਰਾਂ 'ਚ ਬੁਲਾ ਕੇ ਕੈਂਡੀਡੇਟਾਂ ਨੂੰ। ਉਹ ਬੜਾ ਤੁਹਾਡੀ ਗੱਲ ਸਹੀ ਹੈ, ਰੌਲਾ ਤਾਂ ਪੈਂਦਾ ਹੀ ਰਿਹਾ। ਤੇ ਹੁਣ ਇਹ 'ਚ ਵੱਡਾ ਰੋਲ ਜਿਹੜਾ IT cell ਦਾ, ਉਹ ਤਾਂ ਬੰਦੇ ਨੂੰ ਪਹਿਲਾਂ ਹੀ ਜਿਤਾ ਦਿੰਦੇ ਆ। ਹਾਲਾਂਕਿ ਹੁਣ ਉਹ ਤਾਂ ਸਾਰੇ ਹੀ ਜਿੱਤੇ ਫਿਰਦੇ ਆ ਨਾ, ਜੇ IT ਸੈੱਲਾਂ ਦੀ ਗੱਲ ਸੁਣੋ ਤੁਸੀਂ ਜਾਂ ਉਹਨਾਂ ਦੀ, ਉਹ ਤਾਂ ਕਹਿੰਦੇ ਹਾਂ ਫਿਰ ਪੰਜਾਂ ਚੋਂ ਜਿੱਤਣਾ ਤਾਂ ਹੁਣ ਇੱਕ ਨੇ ਹੀ ਆ।
ਹੁਣ ਤਾਂ ਜੋਗਿੰਦਰ ਜੀ ਇਹ ਹਿਸਾਬ ਹੈ ਵੀ ਲੀਡਰ ਦਾ ਕਿਤੇ ਨਾ ਕਿਤੇ IT cell ਜੋ ਹੈ, ਉਹ IT cell ਦੇ ਵਿੱਚ ਕੁਝ ਲੀਡਰ, ਕੁਝ ਪਰਸੈਂਟ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਪਰਸੈਂਟ ਮੀਡੀਆ ਨੂੰ ਵੀ ਹਿੱਸਾ ਬਣਾਉਂਦੇ ਆ ਜਿਹੜੇ ਬਣਦੇ ਨੇ, ਜੋ ਗਲਤ ਹੈ ਅਸਲ ਦੇ ਵਿੱਚ।
ਨਹੀਂ ਨਹੀਂ ਹੈ ਸਾਰੇ, ਦੇਖੋ ਲੋਕ ਇੱਕ ਗੱਲ ਹੋ ਗਈ ਹੈ ਲਗਨ, ਹੁਣ ਲੋਕ ਬਹੁਤ ਕੁਝ ਜਾਣਦੇ ਆ। ਠੀਕ ਹੈ, ਕੁਝ ਪਰਸੈਂਟ ਹੋਣਗੇ ਲੋਕ ਜਿਨ੍ਹਾਂ ਨੂੰ ਗੁੰਮਰਾਹ ਕਰ ਸਕਦੇ ਆ, ਔਰ ਬਹੁ ਗਿਣਤੀ ਲੋਕ ਹੁਣ ਸਾਰਾ ਕੁਝ ਹੀ ਜਾਣਦੇ ਆ ਵੀ ਸਰਵੇ ਕਿੱਦਾਂ ਹੁੰਦੇ ਆ, ਕੀ ਹਾਲਾਤ ਬਣਦੇ ਆ, ਕਿਸ ਤਰ੍ਹਾਂ ਦੀਆਂ ਸੂਚਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰਮੋਟ ਕੀਤਾ ਜਾਂਦਾ ਹੈ ਨਾ, ਝੂਠੀਆਂ ਖਬਰਾਂ ਨੂੰ ਕਿਵੇਂ ਉੱਤੇ ਸੱਚੀ ਮੋਹਰ ਲਾ ਕੇ। ਹੁਣ ਤਾਂ AI ਦਾ ਬਹੁਤ ਵੱਡਾ ਰੋਲ ਆ ਗਿਆ, ਤੁਹਾਨੂੰ ਪਤਾ ਹੀ ਯਾਰ, ਵੀਡੀਓ ਫੋਟੋ ਨੂੰ ਕਿੱਦਾਂ ਐਡਿਟ ਕਰ ਦਿੱਤਾ ਜਾਂਦਾ।
ਬਿਲਕੁਲ।
ਇਹ ਤਾਂ ਇੱਕ ਬੜੀ ਵੱਡੀ ਸਮੱਸਿਆ ਵੀ ਬਣ ਗਈ ਹੈ। ਖੈਰ ਇਹ 'ਤੇ ਤਾਂ ਹੁਣ ਕਹਿ ਲਓ ਇਹ 'ਤੇ ਨਿਗਾਹ ਰੱਖਣ ਲਈ ਵੀ ਕਈ ਕੁਛ ਜਿਹੜਾ ਵੱਡੀਆਂ ਫਰਮਾਂ ਨੂੰ, ਵੱਡੇ ਅਦਾਰਿਆਂ ਨੂੰ ਕਰਨਾ ਪੈ ਰਿਹਾ।
ਜੋਗਿੰਦਰ ਜੀ, ਇਹਦੇ ਨਾਲ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹੋਰ ਬੜਾ ਵੱਡਾ ਜਿਹੜਾ ਇਸ ਸਮੇਂ ਚਰਚਾ ਦੇ ਵਿੱਚ ਹੈ, ਉਹ ਹੈ ਕਿ ਜੋ ਰਾਜ ਸਭਾ ਸੀਟ ਦਾ ਰੌਲਾ ਪਿਆ। ਤੁਸੀਂ ਸਭ ਜਾਣਦੇ ਹੋ ਵੈਸੇ ਤਾਂ ਕਿ ਵੀ ਜਿਹੜਾ ਚਤੁਰਵੇਦੀ ਨੇ, ਉਹਨਾਂ ਦੇ ਵੱਲੋਂ ਜਿਹੜੇ ਜਾਅਲੀ ਦਸਤਾਵੇਜ਼ ਜਿਹੜੇ ਦਾਖਲ ਕੀਤੇ ਗਏ ਸੀਗੇ, ਨਾਮਜ਼ਦਗੀ ਪੱਤਰ, ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਜਾਅਲੀ ਜਿਹੜੇ ਨੇ ਹਸਤਾਖਰ ਵੀ ਕਰਵਾਏ, ਔਰ ਉਸ ਤੋਂ ਬਾਅਦ ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਨਾਂ ਦੀ ਪੇਸ਼ੀ ਹੋਣੀ ਹੈ। ਫਿਲਹਾਲ ਤਾਂ ਇਹ ਮੁੱਦਾ ਕਾਫੀ ਜ਼ਿਆਦਾ ਭਖ ਗਿਆ।
ਦੇਖੋ, ਇਹ ਤਾਂ ਮੁੱਦਾ ਕਈ ਦਿਨਾਂ ਤੋਂ ਚੱਲ ਰਿਹਾ ਹੈ ਤੇ ਬੜੀ ਚਰਚਾ ਵੀ ਹੋ ਗਈ ਹੈ। ਚਤੁਰਵੇਦੀ ਦੀ ਜਿਹੜੀ ਚਤੁਰਾਈ ਹੈ, ਚਲਾਕੀ ਹੈ, ਉਹ ਨੰਗੀ ਵੀ ਹੋ ਗਈ ਹੈ। ਪਰ ਇਸ ਮੁੱਦੇ ਤੇ ਜਿਹੜੀ ਸਭ ਤੋਂ ਇੰਟਰਸਟਿੰਗ ਜਾਂ ਜਿਹੜੀ ਲੋਕਾਂ 'ਚ ਖਿੱਚ ਦਾ ਕੇਂਦਰ ਬਣੀ ਹੈ ਗੱਲ, ਭਾਵੇਂ ਇਹ ਤਾਂ ਇਹਦੀ ਚਤੁਰਾਈ ਤਾਂ ਬਣੀ ਬਣੀ ਹੈ, ਇੱਕ ਜਿਹੜਾ ਉਹਦੇ ਪਿੱਛੇ ਮਤਲਬ ਇਹ ਜਿਹੇ ਚਲਾਕ ਬੰਦੇ ਦੀ ਚਲਾਕੀ ਨੂੰ ਬਚਾਉਣ ਲਈ ਜਿਹੜਾ ਚੰਡੀਗੜ੍ਹ ਪੁਲਿਸ ਦਾ ਰੋਲ ਰਿਹਾ ਹੈ, ਉਹਦੀ ਸਭ ਤੋਂ ਜ਼ਿਆਦਾ ਚਰਚਾ ਹੋਈ ਹੈ। ਜਾਂ ਪੁਲਿਸ, ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਜਿਹੜੀ ਆਹਮੋ ਸਾਹਮਣੇ ਹੋ ਗਈ, ਭਾਵੇਂ ਹੁਣ ਪੰਜਾਬ ਪੁਲਿਸ ਨੇ, ਰੋਪੜ ਪੁਲਿਸ ਨੇ ਆਖਰ ਉਹਨੂੰ ਕਾਬੂ ਕਰ ਲਿਆ ਹੈ, ਗ੍ਰਿਫਤਾਰ ਵੀ ਕਰ ਲਿਆ ਹੈ। ਔਰ ਉਹ ਪਰ ਜਿਸ ਤਰ੍ਹਾਂ ਪਹਿਲਾਂ ਉਹਨੂੰ ਬਚਾਇਆ ਗਿਆ ਚੰਡੀਗੜ੍ਹ ਪੁਲਿਸ ਵੱਲੋਂ, ਉਹਦੀ ਬੜੀ ਚਰਚਾ ਸਾਰੇ ਪਾਸੇ ਚੁਫੇਰੇ ਉਹਦੀ ਚਰਚਾ ਹੋਈ ਹੈ। ਖੈਰ, ਇਹ ਜਿਹੇ ਜਿਹੜੇ ਚਾਤਰ ਬੰਦੇ ਆ, ਇਹਨਾਂ ਦੇ ਪਿੱਛੇ ਤਾਂ ਤੁਹਾਨੂੰ ਪਤਾ ਹੀ ਹੈ ਕੋਈ ਨਾ ਕੋਈ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਪਾਰਟੀ ਦਾ ਕੋਈ ਵੱਡਾ ਲੀਡਰ, ਉਹ ਸਾਰਾ ਕੁਝ। ਖੈਰ, ਆਪਾਂ ਇਹ ਤੇ ਨਾ ਹੀ ਅੱਗੇ ਵਧੀਏ, ਕਿਉਂਕਿ ਸਾਰਾ ਕੁਝ ਲੋਕ ਸੁਣ ਹੀ ਚੁੱਕੇ ਆ, ਉਹ ਨੰਗਾ ਹੋ ਹੀ ਚੁੱਕਿਆ ਸਭ ਕੁਝ ਜੇ ਦੇਖੀਏ ਤਾਂ।
ਬਿਲਕੁਲ।
ਜੀ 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 ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਬੜੀ ਵਿਸਥਾਰਪੂਰਵਕ ਜਿਹੜੀ ਤੁਸੀਂ ਵਿਸ਼ਿਆਂ ਤੇ ਜਾਣਕਾਰੀ ਸਾਂਝੀ ਕੀਤੀ ਹੈ। ਕੱਲ੍ਹ ਆਪਾਂ ਫੇਰ ਇਕੱਠੇ ਹੋਵਾਂਗੇ ਤੇ ਦੁਬਾਰਾ ਜਿਹੜੀ ਹੈ ਪੰਜਾਬ ਨਾਲ ਸੰਬੰਧਿਤ ਅਹਿਮ ਵਿਸ਼ੇ, ਵੱਡੇ ਵਿਸ਼ਿਆਂ ਤੇ ਜਿਹੜੀ ਹੈ ਉਹ ਚਰਚਾ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Vasda Punjab.